ਲਓ ਜੀ, ਸੋਸ਼ਲ ਮੀਡੀਆ ਨੂੰ ਚਲਾਉਣ ਵਾਲੇ ਜਿਹੜੇ ਕਿ ਖਾਸ ਕਰਕੇ ਫੇਸਬੁੱਕ, ਇੰਸਟਾਗ੍ਰਾਮ ਦਾ ਬਹੁਤ ਜ਼ਿਆਦਾ ਜਿਨ੍ਹਾਂ ਨੂੰ ਕਰੇਜ਼ ਆ, ਤਾਂ ਫਿਰ ਆਹ ਖਬਰ ਇੰਨੀ ਕੁ ਧਿਆਨ ਨਾਲ ਸੁਣ ਲਿਓ ਤੇ ਸੁਣਨ ਤੋਂ ਬਾਅਦ ਸ਼ੇਅਰ ਕਰਨ ਤੋਂ ਨਾ ਭੁੱਲਿਓ, ਤਾਂ ਕਿ ਕਿਸੇ ਦਾ ਭਲਾ ਤਾਂ ਹੋ ਸਕੇ। ਜੀ ਹਾਂ, ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਪਹਿਲਾਂ ਇੱਕ ਮੁੰਡੇ ਦੇ ਵੱਲੋਂ ਕੁੜੀ ਦੇ ਨਾਮ ਦੇ ਉੱਤੇ ਫੇਕ ਆਈਡੀ ਬਣਾਈ ਜਾਂਦੀ ਹੈ। ਐਨਾ ਹੀ ਨਹੀਂ, ਫੇਕ ਆਈਡੀ ਬਣਾ ਕੇ ਕਿਸੇ ਮੁੰਡੇ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਮੁੰਡੇ ਨੂੰ ਆਪਣੀਆਂ ਗੱਲਾਂ ਦੇ ਵਿੱਚ ਲੈ ਲੈਂਦਾ ਹੈ ਅਤੇ ਉਸ ਤੋਂ ਬਾਅਦ ਉਸ ਨੂੰ ਮਿਲਣ ਵਾਸਤੇ ਸੱਦਦਾ ਹੈ। ਜਦੋਂ ਮਿਲਣ ਵਾਸਤੇ ਸੱਦਿਆ ਜਾਂਦਾ, ਉਸ ਤੋਂ ਬਾਅਦ ਉਸ ਮੁੰਡੇ ਦੇ ਨਾਲ ਅਜਿਹਾ ਕੁਝ ਕੀਤਾ ਜਾਂਦਾ ਹੈ ਕਿ ਉਸਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਫੇਕ ਆਈਡੀ ਦੇ ਨਾਮ ਤੇ ਉਸ ਦੇ ਨਾਲ ਅਜਿਹਾ ਕੁਝ ਹੋ ਜਾਵੇਗਾ ਕਿ ਅੱਜ ਉਹ ਬੈੱਡ ਤੇ ਪਿਆ ਹਾਏ ਹਾਏ ਕਰਨ ਲੱਗ ਜਾਏਗਾ। ਜੀ ਹਾਂ, ਫੇਕ ਆਈਡੀ ਬਣਾ ਕੇ ਮੁੰਡੇ ਨੂੰ ਸੱਦ ਕੇ ਉਸ ਦੇ ਉੱਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਹੈ। ਕੀ ਸੀ ਪੂਰਾ ਮਾਮਲਾ, ਆਓ ਦੇਖਦੇ ਹਾਂ।
ਮੇਰਾ ਪਿੰਡ ਮੀਮਸਾ ਜੀ। ਮੈਨੂੰ ਮੈਸੇਜ ਕਰਕੇ ਸੱਦਿਆ ਗਿਆ ਜੀ ਵੀ ਲੜਕੀ ਦੀ ਸੀ, ਵੀ ਲੜਕੇ ਦੀ ਸੀ। ਉੱਥੇ ਬੁਲਾਇਆ ਗਿਆ। ਜਦੋਂ ਪਹੁੰਚਿਆ ਉੱਥੇ ਲੜਕੇ ਸੀ ਅਤੇ ਲੜਕੇ ਨੇ ਮੈਨੂੰ ਰਾੜਾ ਰੂੜਾ ਮਾਰ ਕੇ ਮਰੀਜ਼ ਕੀਤਾ ਜੀ। ਠੀਕ ਹੈ ਜੀ। ਉਹ ਤੋਂ ਬਾਅਦ ਮੈਂ ਹਸਪਤਾਲ 'ਚ ਆ ਗਿਆ ਜੀ। ਉਹ ਤੋਂ ਬਾਅਦ ਟਾਂਕੇ ਟੂੰਕੇ ਲੱਗੇ। ਮੈਂ ਫਰੈਂਡ ਨੂੰ ਬੜਾ ਫੋਨ ਕੀਤਾ ਜੀ, ਉਹ ਆ ਗਏ ਅਤੇ ਫਿਰ ਆ ਕੇ ਜੀ ਇਹਨੇ ਮੈਨੂੰ ਦਵਾਈ ਦਵੂਈ ਦਵਾਉਣ ਲੱਗੇ ਜੀ। ਉੱਧਰੋਂ ਜਦੀ ਆ ਕੇ ਦੁਬਾਰੇ ਰਾੜਾ ਰੂੜਾ ਚੱਕ ਕੇ ਜੀ। ਉਹ ਤੋਂ ਬਾਅਦ ਕੁੱਟਮਾਰ ਕੀਤੀ ਜੀ, ਆਪਣਾ ਹਸਪਤਾਲ ਦਾ ਨੁਕਸਾਨ ਕਰ ਗਏ, ਸ਼ੀਸ਼ੇ ਸ਼ੂਸ਼ੇ ਭੰਨ ਗਏ ਜੀ। ਉਹ ਤੋਂ ਬਾਅਦ ਤੁਹਾਡੇ ਸਾਹਮਣੇ ਬੈਠੇ ਹਾਂ ਬਸ ਜੀ।
ਤੁਹਾਡੇ ਸੱਟਾਂ ਕਿੱਥੇ ਕਿੱਥੇ ਵੱਜੀਆਂ ਨੇ?
ਮੇਰੇ ਸਿਰ 'ਚ ਨਹੀਂ, ਬਾਂਹ 'ਤੇ ਨਹੀਂ, ਲੱਤ 'ਤੇ।
ਅਤੇ ਸੱਟਾਂ ਮੇਰੇ ਆ ਤੁਹਾਡੇ ਸਾਹਮਣੇ ਆ, ਮੇਰੇ ਸਿਰ 'ਚ ਟਾਂਕੇ ਲੱਗਿਆ ਅਤੇ ਆਹ ਬਾਹਾਂ 'ਤੇ ਨੇ, ਕੂਹਣੀਆਂ 'ਤੇ, ਲੱਤਾਂ 'ਤੇ ਸਾਰੇ ਟਾਂਕੇ ਲੱਗੇ ਹੈਗੇ ਅਤੇ ਅਣਪਛਾਤੇ ਬੰਦਿਆਂ ਵੱਲੋਂ ਵਾਰਦਾਤ ਕੀਤੀ ਗਈ ਹੈ। ਨਾ ਸਾਨੂੰ ਕੋਈ ਪਤਾ ਲੱਗਿਆ ਵੀ ਕੀ ਗੱਲ ਹੈ ਕੀ ਨਾ ਹੈ। ਅਤੇ ਇਹ ਮੁੰਡੇ ਨੂੰ ਮੰਨ ਕੇ ਚੱਲ ਵੀ ਬਾਹਰ ਬੁਲਾਇਆ ਗਿਆ, ਇਹ ਪਿੰਡੋਂ ਬੁਲਾ ਕੇ ਮੰਨ ਕੇ ਫਰੈਂਡ ਵੱਲੋਂ ਬੁਲਾਇਆ ਗਿਆ ਇੱਕ ਵੱਲੋਂ, ਅਤੇ ਉਸ ਤੋਂ ਬਾਅਦ ਕੁੱਟਮਾਰ ਇਹ ਬੰਦੇ ਨਾਲ ਕੀਤੀ ਗਈ ਅਤੇ ਇਹਨੂੰ ਅਸੀਂ ਲੈ ਕੇ ਮੰਨ ਕੇ ਚੱਲ ਉੱਧਰੋਂ ਦਾਖਲ ਕਰਵਾ ਤਾ ਉਰੇ ਹਸਪਤਾਲ ਦੇ ਵਿੱਚ ਐਂਬੂਲੈਂਸ ਦੇ ਵਿੱਚ ਪਾ ਕੇ। ਅਤੇ ਉਸ ਤੋਂ ਬਾਅਦ ਜਦੋਂ ਦਾਖਲ ਕਰਵਾਇਆ, ਸਾਨੂੰ ਇਹਨੇ ਫੋਨ ਕੀਤਾ ਅਤੇ ਅਸੀਂ ਪਿੰਡੋਂ ਆ ਗਏ ਉਰੇ। ਪਿੰਡੋਂ ਆਏ ਹੋਏ ਸਾਨੂੰ ਐਂ ਸੀਗਾ ਵੀ ਚੱਲ ਕੋਈ ਨਹੀਂ, ਕੁੱਟਮਾਰ ਹੋ ਗਈ, ਵੀ ਚੱਲ ਜੋ ਵੀ ਹੋਊਗਾ ਵੀ ਚੱਲ ਆਪਾਂ ਜਾ ਕੇ ਦੇਖ ਲਾਂਗੇ, ਐਡਮਿਟ ਕਰਕੇ ਉਹਨੂੰ ਮੱਲ੍ਹਮ ਪੱਟੀ ਕਰਾ ਕੇ ਵਾਪਸ ਆ ਜਾਂਗੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਥੋੜ੍ਹੇ ਟਾਈਮ ਬਾਅਦ 11 ਕੁ ਵਜੇ, 11 ਸਵਾ ਗਿਆਰਾਂ ਵਜੇ ਦੇ ਕਰੀਬ, ਹਾਂ ਜੀ, ਇਹਨਾਂ ਦਾ ਇਲਾਜ ਕਰਵਾਉਣ ਵਾਸਤੇ ਆਇਆ ਸੀ ਮੈਂ।
ਯਾਨੀ ਕਿ ਤੁਸੀਂ ਇਹਨਾਂ ਨੂੰ ਤਾਂ ਇਲਾਜ ਕਰਵਾਉਣ ਵਾਸਤੇ ਆਏ ਸੀਗੇ?
ਅਤੇ 11 ਸਵਾ ਗਿਆਰਾਂ ਵਜੇ ਦੇ ਕਰੀਬ ਉਹ ਦੁਬਾਰੇ ਫੇਰ ਆਏ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਜ਼ਿਆਦਾ ਕੁੱਟਮਾਰ ਕੀਤੀ। ਇਹਨਾਂ ਨੂੰ ਕਵਰ ਕਰਦਾ ਕਰਦਾ ਮੈਂ ਆਪ ਮੰਨ ਕੇ ਚੱਲ ਵੀ ਕੁੱਟ ਖਾ ਬੈਠਿਆ ਅਤੇ ਉਹਨਾਂ ਨੇ ਮੈਨੂੰ ਕਾਫੀ ਜ਼ਿਆਦਾ ਕੁੱਟਿਆ, ਮੇਰੇ ਦਾਅ ਮਾਰੇ ਉੱਪਰ ਸਿਰ 'ਤੇ, ਤਿੱਖੇ ਤਿੱਖੇ ਹਥਿਆਰ ਸੀ ਉਹਨਾਂ ਕੋਲ, ਰਾੜਾਂ ਸੀਆਂ।
ਜੀ, ਸਰਕਾਰੀ ਹਸਪਤਾਲ ਵਿੱਚ ਜਿਹੜੇ ਇਹੋ ਜਿਹੇ ਐਲੀਮੈਂਟਸ ਆਉਂਦੇ ਨੇ, ਉਹਨਾਂ ਦਾ ਮੇਨ ਕਾਰਨ ਇਹੀ ਹੈ ਕਿ ਇੱਥੇ ਕੋਈ ਪ੍ਰੋਪਰ ਪ੍ਰੋਟੈਕਸ਼ਨ ਨਹੀਂ ਹੈ। ਜੇ ਕੋਈ ਪੁਲਿਸ ਫੋਰਸ ਹੋਵੇ, ਜੇ ਕੋਈ ਪੁਲਿਸ ਵਾਲੇ ਬਾਹਰ ਖੜ੍ਹੇ ਹੋਣ, ਤਾਂ ਇਹੋ ਜਿਹੇ ਐਲੀਮੈਂਟਸ ਅੰਦਰ ਆਉਣ ਹੀ ਨਾ, ਕਿਉਂਕਿ ਇਹਨਾਂ ਦਾ ਹੋਸਪਿਟਲ ਪ੍ਰੈਮਿਸਿਸ ਵਿੱਚ ਆਉਣ ਦਾ ਕੋਈ ਮਤਲਬ ਹੀ ਨਹੀਂ। ਔਰ ਕਿਉਂਕਿ ਇਹ ਸਭ ਕੁਛ ਬਹੁਤ ਰੈਗੂਲਰਲੀ ਹੋ ਰਿਹਾ ਹੈ, ਇਸ ਤੋਂ ਸਾਫ਼ ਪਤਾ ਲੱਗ ਰਿਹਾ ਕਿ ਜੋ ਲੋਕ ਡਿਊਟੀ ਕਰ ਰਹੇ ਨੇ ਉਹ ਕਿਸ ਹੱਦ ਤੱਕ ਇਨਸਿਕਿਓਰ ਨੇ।
ਇਹ ਤਾਂ ਡਾਕਟਰ ਸਾਹਿਬ ਨੇ ਮੈਨੂੰ ਨਹੀਂ ਪਤਾ ਕਿਵੇਂ ਮੈਨੇਜ ਕੀਤਾ, ਬਟ ਜੇ ਕਿਸੇ ਫੀਮੇਲ ਡਾਕਟਰ ਦੀ ਇੱਥੇ ਡਿਊਟੀ ਹੁੰਦੀ, ਬਹੁਤ ਜ਼ਿਆਦਾ ਮੁਸ਼ਕਿਲ ਹੋ ਸਕਦੀ ਸੀਗੀ। ਇਸ ਦੇ ਲਈ ਸਰਕਾਰ ਨੂੰ ਡੈਫੀਨੇਟਲੀ ਕੁਛ ਨਾ ਕੁਛ ਜਲਦੀ ਸੋਚਣਾ ਚਾਹੀਦਾ, because ਹਾਲੇ ਤਾਂ ਡਾਕਟਰਸ ਦੀ ਸਟ੍ਰਾਈਕ ਚੱਲ ਰਹੀ ਹੈ, ਤਾਂ ਵੀ ਇਹ ਇੰਸੀਡੈਂਟ ਰੋਜ਼ ਵਾਕਨ ਹੋ ਰਹੇ ਨੇ, ਅਤੇ ਜੇ ਬਾਅਦ 'ਚ ਕੀ ਹੋਏਗਾ ਇਹ ਤਾਂ ਮਤਲਬ ਸੋਚਿਆ ਵੀ ਨਹੀਂ ਜਾ ਸਕਦਾ ਹੁਣ।
ਭੰਨ ਤੋੜ ਵੀ ਹੋਈ ਇੱਥੇ?
ਭੰਨ ਤੋੜ ਜੀ ਹੋਈ ਹੈ, ਡਾਕਟਰ ਸਾਹਿਬ ਨੇ ਪ੍ਰੋਪਰ ਵੀਡੀਓਜ਼ ਵੀ ਕਢਵਾਏ ਨੇ CCTV 'ਚੋਂ, ਅਤੇ ਸਾਫ਼ ਪਤਾ ਲੱਗ ਰਿਹਾ ਕਿੰਨੇ ਸਾਰੇ ਲੋਕ ਸੀਗੇ ਔਰ ਉਹ ਹਥਿਆਰਬੰਦ ਸੀਗੇ, ਉਹਨਾਂ ਕੋਲ ਕਾਫੀ ਸਾਰੇ ਹਥਿਆਰ ਸੀ ਬਲਕਿ। ਔਰ ਕਿਉਂ ਹੋਸਪਿਟਲ ਪ੍ਰੈਮਿਸਿਸ 'ਚ ਆਏ, ਕਿਵੇਂ ਉਹਨਾਂ ਦੀ ਇੰਨੀ ਹਿੰਮਤ ਹੁੰਦੀ ਹੈ ਕਿ ਉਹ ਪ੍ਰੈਮਿਸਿਸ 'ਚ ਆ ਕੇ ਇੰਨੀ ਤੋੜ ਫੋੜ ਕਰ ਰਹੇ ਨੇ, ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ, ਮਰੀਜ਼ਾਂ ਨੂੰ, ਸਟਾਫ ਨੂੰ ਪਰੇਸ਼ਾਨ ਕਰ ਰਹੇ ਨੇ, ਔਰ ਕਿੰਨੀ ਕੁ ਸਿਕਿਉਰਿਟੀ ਉਰੇ ਹੈ ਇਹ ਤੁਸੀਂ ਦੇਖ ਹੀ ਸਕਦੇ ਹੋ।
ਇਹ ਨਾ ਜੀ ਕੱਲ ਇੱਕ ਮਨਪ੍ਰੀਤ ਸਿੰਘ ਹੈ, ਸਨ of Ranjit Singh, ਵਾਸੀ ਮੀਮਸਾ। ਇਹਨੂੰ ਕਿਸੇ ਨੇ ਫੇਕ ਆਈਡੀ ਲੜਕੀ ਦੀ ਬਣਾ ਕੇ, ਇਹਦਾ ਫਰੈਂਡਸ਼ਿਪ ਕਰਕੇ ਇਹਨੂੰ ਕੱਲ ਦੱਸਿਆ ਕਿ ਮੈਂ ਨਰਸ ਹਾਂ, ਸਿਵਲ ਹਸਪਤਾਲ ਲੱਗੀ ਹੋਈ ਆ, ਤੂੰ ਇੱਥੇ ਆ ਕੇ ਮੈਨੂੰ ਮਿਲ। ਇਹ ਰਾਤ ਨੂੰ 8 ਵਜੇ ਉੱਥੇ ਆ ਕੇ ਹਸਪਤਾਲ ਦੇ ਪਿਛਲੇ ਪਾਸੇ ਅੰਬੇਦਕਰ ਸਾਹਿਬ ਦਾ ਬੁੱਤ ਲੱਗਾ, ਉੱਥੇ ਆ ਕੇ ਮਿਲਿਆ ਤਾਂ ਉਸ ਦੇ ਉੱਪਰ 5-7 ਅਨਨੋਨ ਬੰਦਿਆਂ ਨੇ ਅਟੈਕ ਕਰਤਾ, ਉਹਦੇ ਸਿਰ 'ਤੇ ਰੋੜਾਂ ਰੋੜਾਂ ਮਾਰੀਆਂ। ਇਨ ਦਾ ਮੀਨ ਟਾਈਮ ਇਹਨੇ ਆਪਣੇ ਭਰਾ ਤੇ ਆਪਣੇ ਕਜ਼ਨ ਨੂੰ ਉੱਥੇ ਬੁਲਾਇਆ, ਦੋਸਤ ਨੂੰ ਉੱਥੇ ਬੁਲਾਇਆ ਹੈਲਪ ਲਈ, ਉਹ ਐਡਮਿਟ ਕਰਾਇਆ ਉਹਨਾਂ ਨੇ ਇਹਨੂੰ। ਜਦੋਂ ਉਹ ਐਡਮਿਟ ਹੋ ਗਿਆ ਐਮਰਜੈਂਸੀ ਦੇ ਵਿੱਚ, ਫਿਰ ਦੁਬਾਰੇ ਉਹੀ 5-7 ਬੰਦੇ ਨੇ ਆ ਕੇ ਉਹਨਾਂ ਤੇ ਦੁਬਾਰੇ ਅਟੈਕ ਕੀਤਾ ਐਮਰਜੈਂਸੀ 'ਚ, ਜੋ ਕੁਲਵਿੰਦਰ ਸਿੰਘ ਦੇ ਸਿਰ 'ਚ ਫੇਰ ਸੱਟਾਂ ਲੱਗੀਆਂ ਤੇ ਕੁਲਵਿੰਦਰ ਸਿੰਘ ਜ਼ਿਆਦਾ ਸੀਰੀਅਸ ਸੀ, ਉਹਨੂੰ ਰੈਫਰ ਕਰਤਾ ਰਜਿੰਦਰਾ ਹਸਪਤਾਲ। ਮਨਪ੍ਰੀਤ ਦੇ ਬਿਆਨ ਤੇ ਅਸੀਂ ਅਨਨੋਨ ਬੰਦਿਆਂ ਦੇ ਖਿਲਾਫ, 5-7 ਅਨਨੋਨ ਬੰਦੇ ਜਿਹੜੇ ਉਹਨਾਂ ਨੇ ਦੱਸਿਆ ਸੀਗਾ, ਉਹਨਾਂ ਦੇ ਖਿਲਾਫ 307 ਦਾ ਮੁਕੱਦਮਾ, ਜੋ ਸਾਡੀ ਨਵੀਂ ਸੈਕਸ਼ਨਸ ਜਿਹੜੀਆਂ ਹੈਗੀਆਂ 109, 191 3, 190 BNS ਦੇ ਵਿੱਚ ਮੁਕੱਦਮਾ ਦਰਜ ਕਰਤਾ ਜੀ ਰਾਤ ਹੀ, FIR number 204 city Sangrur. ਸਾਡੇ SHO inspector Manpreet Singh ਨੇ ਸਾਡੇ SSP ਸਾਹਿਬ ਸ਼੍ਰੀ ਸਰਤਾਜ ਚਹਿਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਰੀ ਇਹ ਸਾਇੰਟੀਫਿਕ ਔਰ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਹ ਜੋ ਬਲਾਈਂਡ ਇੱਕ ਅਟੈਕ ਸੀਗਾ, ਜੋ ਅਨਨੋਨ ਬੰਦੇ ਸੀਗੇ ਸਾਰੇ, ਉਹ ਅਸੀਂ ਰਾਤ ਨੂੰ ਹੀ ਸਾਡੇ ਇੰਸਪੈਕਟਰ ਮਨਪ੍ਰੀਤ ਸਿੰਘ SHO ਨੇ ਟਰੇਸ ਕੀਤੇ ਔਰ ਜਿਨ੍ਹਾਂ ਦਾ ਨਾਂ ਪਤਾ ਲੱਗਿਆ ਕਿ ਇਹ 6 ਦੋਸ਼ੀ ਸੀ, ਆਕਾਸ਼ਦੀਪ, ਸਤਨਾਮ, ਅਮਨਜੋਤ, ਕੁਲਦੀਪ, ਲਵਪ੍ਰੀਤ ਔਰ ਕਮਲਦੀਪ ਸਿੰਘ, ਜੋ ਇਹਨਾਂ ਨੇ ਕੋਈ ਪੁਰਾਣੀ ਰੰਜਿਸ਼ ਦੇ ਤਹਿਤ ਇਹ ਸਾਰਾ ਪਲਾਨ ਕਰਕੇ, ਸਾਜ਼ਿਸ਼ ਕਰਕੇ ਬੰਦਿਆਂ ਤੇ ਅਟੈਕ ਕੀਤਾ ਔਰ ਜਿਹੜਾ ਇਹਨਾਂ ਨੇ ਲਾਅ ਐਂਡ ਆਰਡਰ ਬ੍ਰੇਕ ਕੀਤਾ। ਛੇਤੀ ਹੀ ਸਾਰੇ ਦੋਸ਼ੀ ਫੜੇ ਜਾਣਗੇ, ਵਿਦਇਨ ਅ ਡੇ ਔਰ ਟੂ ਅਸੀਂ ਸਾਰੇ ਅਰੈਸਟ ਕਰਕੇ ਇਹਨਾਂ ਨੂੰ ਬਿਹਾਈਂਡ ਦਾ ਬਾਰਸ ਹੋਣਗੇ।
ਹੁਣ ਸਰ ਕਿੰਨੇ ਬੰਦੇ ਫੜੇ ਗਏ ਨੇ ਇਹਦੇ ਵਿੱਚ?
ਸਾਡੀਆਂ ਟੀਮਾਂ ਗਈਆਂ ਹੋਈਆਂ ਨੇ ਜੀ, ਹਜੇ ਸਾਰੇ ਅਸੀਂ ਕਰ ਰਹੇ ਹਾਂ ਜੀ ਸਾਰਾ, we will get it done.
Sir, attack hospital the emergency ਦੇ ਵਿੱਚ ਹੋਇਆ ਤਾਂ ਉੱਥੇ ਪੁਲਿਸ ਟੀਮ ਜਾਂ ਕੋਈ ਸੁਰੱਖਿਆ ਕਰਮੀ ਜਾਂ ਕੋਈ ਨਾ ਕੋਈ ਸਿਕਿਉਰਿਟੀ ਦੇ ਲਈ ਹੁੰਦੇ ਨੇ ਪਹਿਲਾਂ, ਵੈਸੇ ਕੋਈ ਡਿਊਟੀ ਹੁੰਦੀ ਹੈ ਜਾਂ ਨਹੀਂ ਜੀ?
ਵੀ ਸਾਡਾ ਵੈਸੇ PCR cover ਕਰਦਾ ਜੀ, ਤੇ ਤੁਸੀਂ ਦੇਖੋ ਰਾਤ 11:20 ਤੇ ਅਟੈਕ ਹੋਇਆ ਔਰ 11:25 ਜਾਂ 11:30 ਵਜੇ ਸਾਡੇ SHO ਸਾਹਿਬ ਉੱਥੇ ਆਪਣੀ ਟੀਮ ਨਾਲ ਪਹੁੰਚ ਗਏ ਸੀਗੇ, PCR ਵੀ ਉੱਥੇ ਪਹੁੰਚ ਗਿਆ ਸੀਗਾ।
ਜੇਕਰ ਤੁਸੀਂ ਵੀ ਇਸ ਤਰੀਕੇ ਦੇ ਨਾਲ ਫੇਕ ਆਈਡੀਆਂ ਤੇ ਯਕੀਨ ਕਰਕੇ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹੋ ਤਾਂ ਸੁਚੇਤ ਹੋ ਜਾਓ। ਅੱਜ ਕੱਲ੍ਹ ਸਮਾਂ ਨਹੀਂ ਰਿਹਾ ਕਿ ਤੁਸੀਂ ਚੰਦ ਕੁ ਮਿੱਠੀਆਂ ਗੱਲਾਂ ਦੇ ਵਿੱਚ ਆ ਕੇ ਕੁੜੀਆਂ ਦੇ ਚੱਕਰਾਂ ਦੇ ਵਿੱਚ ਕਿਤੇ ਆਪਣਾ ਐਵੇਂ ਝੁੱਗਾ ਚੌੜ ਨਾ ਕਰਵਾ ਲਿਓ। Bureau report, Chankata news.